ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਠੀਕ ਹੈ, ਠੀਕ ਹੈ, ਵਧੀਆ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ।
ਠੀਕ ਹੈ ਬਾਈ।
ਜ਼ਿਲ੍ਹਾ ਬਰਨਾਲਾ ਜੀ। ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ?
ਨੇੜੇ ਪਿੰਡ ਜੀ ਇਧਰ ਭਦੌੜ ਆ, ਇਧਰ ਭਾਈ ਰੂਪਾ।
ਓਕੇ।
ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ।
94640 ਜੀ, 54198।
ਠੀਕ ਆ ਬਾਈ। ਤੇ ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਵੀਰੇ?
ਇਹਨੂੰ ਸੂਈ ਨੂੰ ਇਹ ਤੀਜਾ ਕੁ ਦਿਨ ਹੈ ਜੀ।
ਬੱਚਾ ਕੀ ਆ ਮਗਰ?
ਬੱਚਾ ਜੀ।
ਬੱਚਾ ਦੇਤਾ।
ਆ ਨਾੜੂਆ ਨੂੜੂਆ ਦਿਖਾ ਦਿਓ ਜੀ, ਨਾਲ ਆ ਬੱਚੇ ਦਾ।
ਠੀਕ ਆ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ, ਨਾੜੂਆ ਚੈੱਕ ਕਰੋ ਨਾਲ। ਓਕੇ। ਤੇ ਕਿੰਨਾ ਕੁ ਫਿਰ ਬੌਲਾ ਬੋਲਾ ਕੱਢਿਆ ਬਾਈ ਨੇ ਨਾ?
ਬੌਲਾ ਜੀ ਆਪਾਂ ਤਾਂ ਹੁਣ ਦੋ ਡੰਗ ਹੋ ਗਏ ਚੋਂਦਿਆਂ ਨੂੰ।
ਓਕੇ।
ਹਾਂ, ਸੀ ਸੀ 7-7 ਕਿਲੋ ਕੱਢਿਆ ਗਾ।
ਠੀਕ ਆ ਬਾਈ।
ਹਾਂ।
ਠੰਡੀ ਠੁੰਡੀ ਚਵਾਈ ਚੋਈ?
ਹਾਂ ਹਾਂ, ਬੌਲਾ ਜਣੇ ਦੀ ਹੁਣ ਹੈਗਾ ਗਾ ਵੈੜ ਥੱਲੇ 16-17 ਕਿਲੋ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਇੱਕ ਨੰਬਰ ਆ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਲੱਗਿਆ। ਫੇਸ ਦੀ ਬਿਊਟੀ ਚੈੱਕ ਕਰ ਲਓ, ਕਮਾਲ ਦੀ ਆ। ਬਰੀਕੀ ਚ ਬਹੁਤ ਆਣਾ ਬੈੜ।
ਹਾਂਜੀ ਹਾਂਜੀ, ਵੈੜ ਪੱਧਰ ਪੁੱਧਰ ਉੱਤੋਂ ਜੀ।
ਪੀਸ ਆ।
ਬਿਸਮੀ ਵੈੜ ਆ, ਕੋਈ ਐ ਨਹੀਂ ਟੰਗ ਵਾਲਾ ਵੀ।
ਸਹੀ ਗੱਲ ਆ। ਲੈ ਤੋਰਾ ਤੂਰਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਕਿਆ ਬਾਤ ਆ ਬਾਈ। ਪੂਰੀ ਪਲੀ ਵੀ ਆ, ਜਾਨ ਵਾਲੀ ਆ ਕਿ ਨਹੀਂ?
ਹਾਂਜੀ ਹਾਂਜੀ।
ਤੇ ਮੁੱਲ ਵੀਰੇ ਫੋਨ ਤੇ ਹੋ ਜੂ?
ਉੱਤੋਂ ਪੱਧਰ ਪੁੱਧਰ ਚੌੜੀ ਚੂੜੀ ਵੈੜ ਆ। ਐ ਕੋਈ ਅੰਤ ਹੀ ਨਹੀਂ।
ਤੇ ਮੁੱਲ ਮੈਂ ਕਿਹਾ ਫੋਨ ਤੇ ਹੋ ਜੂ?
ਮੁੱਲ ਫੋਨ ਤੇ ਹੋਊ ਜੀ, ਹੋਊ ਜਾਏ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ।
ਆ ਦੇਖੋ ਉੱਤੋਂ ਤੋਂ ਪੱਧਰ ਪੁੱਧਰ ਵੈੜ, ਆਏ ਨਹੀਂ ਵੀ ਕੋਈ ਭੋਰਾ ਵੀ ਐ ਢੂਹੀ ਚੱਕਦੀ ਐ ਜਾਂ ਕੁਝ ਹੋਰ ਆ।
ਸਹੀ ਆ।
ਸੀਲ ਠੰਡੀ ਐ, ਜਿਵੇਂ ਮਰਜ਼ੀ ਲੈ।
ਦੇਖਣਾ ਪਿੱਛੇ ਤੋਂ ਚੌੜਾ ਚੂੜਾ ਕਿੰਨਾ ਲੇਵਾ।
ਫਾੜੀ ਵਾਲਾ ਲੇਵਾ, ਕੋਈ ਐ ਨਹੀਂ।
ਲੇਵਾ ਪਿਆ ਬਾਈ, ਫਾੜੀ ਵਾਲਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਚ ਦੇ ਥਣ। ਚਵਾਈ ਚੁਈ ਐਨ ਬਾਈ ਕਹਿੰਦਾ ਓਕੇ ਆ, ਧਾਰਾਂ ਕੋਈ ਚੱਕਰ ਨਹੀਂ, ਬਾਈ ਮਾਰ ਕੇ ਦਿਖਾਊ। ਮੂਹਰੋਂ ਲੇਵਾ ਚੈੱਕ ਕਰੋ। ਲੈ ਕਿਆ ਬਾਤ, ਇੱਕ ਨੰਬਰ ਲੇਵਾ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ। ਬਾਕੀ ਧਾਰਾਂ ਬਾਈ ਮਾਰ ਦਿੰਦਾ, ਮਾਰ ਦੇ ਬਾਈ ਧਾਰਾਂ ਮਾਰ ਕੇ। ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਮੋਟਾ ਮੋਟਾ ਚੋਣਾ ਕਿ ਨਹੀਂ?
ਜਮਾਂ ਦੇ
ਨਿਬੜਦੀ ਆ ਚਵਾਈ। ਲੈ ਕਿਆ ਬਾਤ ਆ, ਦੂਜੇ ਥਣਾਂ ਚੋਂ ਚੈੱਕ ਕਰ ਲਓ ਚਵਾਈ। ਲੈ ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ ਕਿ ਨਹੀਂ?
ਚਵਾਈ ਦਾ ਤਾਂ ਅੰਤ ਹੀ ਕੋਈ ਨਹੀਂ ਡਾਕਟਰ
ਬਾਈ, ਜਿਵੇਂ ਮਰਜ਼ੀ ਚੋਈ ਚੱਲ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ, ਠੰਡੀ ਸੀਲ, ਲੇਵਾ ਲੂਵਾ ਕਮਾਲ ਦਾ, ਮੁੱਠੀ ਦਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਤੇ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਣਾ ਹਨਾ ਬਾਈ?
ਹਾਂਜੀ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।